ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਨਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲਿਖਣ ਦੀ ਵਿਧੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਦੀਵਾਨ ਲਗਵਾਇਆ ਤੇ ਉੱਥੇ ਸਭ ਸਿੱਖ ਇਕੱਠੇ ਹੋਏ ਤੇ ਜਿੱਥੇ ਵਿੱਚ Baba budha ji ਵੀ ਸਨ। ਭਾਈ ਪੈੜਾ ਮੋਖਾ ਲਿਖਣ ਲੱਗਾ, ਸੰਮਤ 1526 ਕੱਤਕ ਦੀ ਪੂਰਨਮਾਸ਼ੀ ਨੂੰ ਨਾਨਕ ਜੀ ਨੇ ਜਨਮ ਲਿਆ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ, ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੀ ਕੁੱਖੋਂ ਜਨਮ ਲੈਣਾ। ਜਦੋਂ ਕਾਲੂ ਨੂੰ ਖ਼ਬਰ ਹੋਈ ਤਾਂ ਕਾਲੂ ਬੇਦੀ ਦਾ ਪੁਰੋਹਿਤ ਹਰਦਿਆਲ ਸੀ, ਨਾਲੇ ਕੁੱਲ ਦਾ ਗੁਰੂਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਜਾ ਪਹੁੰਚਿਆ ਤੇ ਆਖਿਆ, Pandha ਜੀ, ਮੱਥਾ ਟੇਕਦਾ ਹਾਂ। ਅੱਗੋਂ ਹਰਦਿਆਲ ਨੇ ਆਖਿਆ, ਕਾਲੂ, ਐਸ ਵੇਲੇ ਕਿਉਂ ਆਇਆ ਹੈ? ਤਾਂ ਕਾਲੂ ਨੇ ਆਖਿਆ, Pandha ਜੀ, ਬਾਲਕ ਨੇ ਜਨਮ ਲਿਆ ਹੈ, ਤੁਸੀਂ ਚੱਲੋ ਤੇ ਚੱਲ ਕੇ ਬਾਲਕ ਦੀ ਪੱਤਰੀ ਲਿਖੋ। ਤਾਂ ਹਰਦਿਆਲ ਨੇ ਕਿਹਾ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ ਤੇ ਤੂੰ ਆਪਣੇ ਘਰ ਚੱਲ। ਤਾਂ ਕਾਲੂ ਆਪਣੇ ਘਰ ਪਰਤ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਕੇ ਆਸ਼ੀਰਵਾਦ ਦਿੱਤਾ ਤਾਂ ਕਾਲੂ ਪੁਰੋਹਿਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਨੇ ਵਿਛੌਣਾ ਵਿਛਾਇਆ ਤੇ ਪੰਡਤ ਜੀ ਨੂੰ ਬਿਠਾਲਿਆ। ਪਾਂਧੇ ਬੈਠ ਕੇ ਆਖਿਆ, ਕਾਲੂ, ਕਾਗਜ਼ ਤੇ ਕੇਸਰ ਲੈ ਆ। ਤੇ ਕਾਲੂ ਇੱਕ ਥਾਲ ਵਿੱਚ ਕਾਗਜ਼, ਕੇਸਰ, ਚਾਵਲ ਤੇ ਗੁੜ ਰੱਖ ਕੇ ਲੈ ਆਇਆ। ਤੇ ਪੰਡਤ ਨੇ ਆਖਿਆ, ਕਾਲੂ, ਮੈਨੂੰ ਸ਼ਬਦ ਸੁਣਾਓ, ਉਹ ਸ਼ਬਦ ਜੋ ਉਸ ਵੇਲੇ ਕਿਹਾ ਗਿਆ ਸੀ ਜਦ ਬੱਚਾ ਜਨਮਿਆ ਸੀ ਅਤੇ ਉਕਤ ਸੁਣਵਾਈ ਕਿਸ ਵਕਤ ਜਨਮ ਲਿੱਤਾ ਹੈ। ਤਾਂ ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖ਼ਬਰ ਸੀ ਉਹ ਹੈ ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ, ਤਦ ਜਨਮ ਲਿਆ। ਸ਼ਬਦ ਦੀ ਮੈਨੂੰ ਕੋਈ ਖ਼ਬਰ ਨਹੀਂ। ਪੰਡਤ ਆਖਿਆ, ਕਾਲੂ, ਅੰਦਰੋਂ ਦਾਈ ਦੇ ਪਾਸੋਂ ਜਾ ਕੇ ਪੁੱਛੋ। ਤਾਂ ਕਾਲੂ ਨੇ ਦੌਲਤਾ ਦਾਈ ਨੂੰ ਸੱਦਿਆ ਤੇ ਆਖਿਆ, ਜੋ ਪੰਡਤ ਹੁਰੀਂ ਪੁੱਛਦੇ ਹਨ ਉਹ ਸਾਨੂੰ ਦੱਸੋ। ਤਾਂ ਦਾਈ ਨੇ ਆਖਿਆ, ਪੰਡਤ ਜੀ ਕੀ ਪੁੱਛਦੇ ਹੋ? ਤਾਂ ਪੰਡਤ ਆਖਿਆ, ਦਾਈ, ਬਾਲਕ ਕੀ ਸ਼ਬਦ ਲੈ ਕੇ ਜਨਮਿਆ ਹੈ? ਤਾਂ ਦਾਈ ਬੋਲੀ, ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਅਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜੰਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ। ਤਾਂ ਪੰਡਤ ਕਿਹਾ, ਸੁਣ ਕਾਲੂ, ਬਾਲਕ 27 ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰ ਰਾਤ ਢਲੀ ਜਨਮਿਆ ਹੈ ਤਾਂ ਅੱਜ ਵੱਡੀ ਪੂਰਬੀ ਰਾਤ ਆਈ ਹੈ, ਇਸ ਦੇ ਸਿਰ ਤੇ ਛਤਰ ਫਿਰਿਆ ਲੋੜੀਏ।
ਮੈਨੂੰ ਬੜਾ ਅਚਰਜ ਆਉਂਦਾ ਹੈ ਜੋ ਕਿਹੜਾ ਨਛੱਤਰ ਫਿਰੇਗਾ। ਪੰਡਿਤ ਬੜਾ ਵਿਚਾਰਵਾਨ ਸੀ। ਤਾਂ ਪੰਡਿਤ ਕਿਹਾ, ਕਾਲੂ, ਮੈਨੂੰ ਬਾਲਕ ਦੇ ਦਰਸ਼ਨ ਕਰਵਾਓ। ਤਾਂ ਕਾਲੂ ਜੀ ਅੰਦਰ ਜਾ ਕੇ ਮਾਤਾ ਤ੍ਰਿਪਤਾ ਦੇ ਕੋਲੋਂ ਪੰਡਤ ਬਾਲਕ ਨੂੰ ਮੰਗਿਆ। ਤਾਂ ਮਾਤਾ ਨੇ ਕਿਹਾ ਕਿ ਮੈਂ ਬਾਲਕ ਨਹੀਂ ਦੇਵਾਂਗੀ, ਬਾਹਰ ਠੰਡ ਹੈ, ਬੱਚੇ ਨੂੰ ਠੰਡ ਲੱਗ ਜਾਵੇਗੀ। ਤੇ ਪੰਡਤ ਨੇ ਕਿਹਾ, ਬਾਲਕ ਦੇਵੋ, ਜੇ ਕੁਛ ਬਾਲਕ ਨੂੰ ਵਿਘਨ ਹੋਵੇਗੀ ਤੇ ਮੈਂ ਦੇਖ ਕੇ ਦੱਸ ਦੇਵਾਂਗਾ। ਮਾਤਾ ਨੇ ਬਾਲਕ ਦੇ ਦਿੱਤਾ ਤਾਂ ਕਾਲੂ ਪੋਤੜਿਆਂ ਵਿੱਚ ਲਪੇਟਾ ਬਾਲਕ ਨੂੰ ਲੈ ਕੇ ਪੰਡਤ ਦੇ ਕੋਲ ਆ ਗਿਆ ਤੇ ਬੈਠ ਗਿਆ। ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜ੍ਹਾ ਹੋਇਆ ਤੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਤਾਂ ਪੰਡਤ ਨੇ ਆਖਿਆ, ਜਾ ਕਾਲੂ, ਬਾਲਕ ਨੂੰ ਲੈ ਜਾ। ਤੇ ਕਾਲੂ ਨੇ ਬਾਲਕ ਵਾਪਸ ਅੰਦਰ ਮਾਤਾ ਨੂੰ ਦੇ ਦਿੱਤਾ। ਤੇ ਕਾਲੂ ਨੇ ਆ ਕੇ ਆਖਿਆ, ਪੰਡਤ ਜੀ, ਇਸ ਬਾਲਕ ਦਾ ਨਾਂ ਤਾਂ ਦੱਸੋ ਤੇ ਕੈਸੇ ਮਹੂਰਤ ਜਨਮਿਆ ਹੈ ਤੇ ਇਸ ਦੇ ਲੱਛਣ ਵੀ ਦੱਸੋ। ਤਾਂ ਪੰਡਤ ਨੇ ਇਹ ਕਿਹਾ, ਕਾਲੂ, ਇਸ ਦਾ ਨਾਉ ਮੈਂ ਤੈਨੂੰ ਸੋਧ ਕੇ ਰੱਖਾਂਗਾ, 13 ਦਿਨ ਨੂੰ ਨਾਉ ਵੀ ਰੱਖਾਂਗਾ ਤੇ ਚੋਲਾ ਵੀ ਪਾਵਾਂਗਾ। ਤਾਂ ਪੰਡਤ ਆਪਣੇ ਘਰ ਵਾਪਸ ਆ ਗਿਆ ਤੇ ਵਿਚਾਰਦਾ ਰਿਹਾ। ਤੇ ਜਦੋਂ 13ਵਾਂ ਦਿਨ ਹੋਇਆ ਤਾਂ ਪੰਡਤ ਆਇਆ ਬਾਲਕ ਨੂੰ ਚੋਲਾ ਪਾਉਣ ਲਈ ਅਤੇ ਨਾਮ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਨੇ ਕਿਹਾ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਿਤ ਨੇ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ। ਇਹ ਵੱਡਾ ਅਵਤਾਰੀ ਅੱਗੇ ਕੋਈ ਵੀ ਹੋਰ ਨਹੀਂ ਹੋਇਆ। ਸ਼੍ਰੀ ਰਾਮਚੰਦਰ ਤੇ ਕ੍ਰਿਸ਼ਨ ਜੀ ਆਏ ਹਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ, ਇਸ ਨੂੰ ਹਿੰਦੂ ਤੁਰਕ ਦੇ ਦੋਵੇਂ ਪੂਜਣਗੇ। ਇਸ ਦਾ ਨਾਮ ਜ਼ਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਨ ਤ੍ਰਿਣ ਨਾਨਕ ਹੋਏ ਜਾਏਗਾ। ਇਸ ਤਾਈਂ ਸਮੁੰਦਰ ਰਾਹ ਦੇਵਣਗੇ ਅਤੇ ਧਰਤੀ ਵੀ ਰਾਹ ਦੇਵੇਗੀ ਤੇ ਅਸਮਾਨ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਵੀ ਇੱਕ ਨਿਰੰਕਾਰ ਹੀ ਜਪਾਵੇਗਾ। ਵੱਡਾ ਧਰਮਾਤਮਾ, ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਿਹਾਸੀ ਕਿਆ ਜਾਣਾ, ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਹੀਂ ਦੇਖਾਂਗਾ। ਕੀ ਜਾਪੇ ਜੋ ਮੇਰੀ ਆਰਬਲਾ ਕਿਤਨੀ ਹੈ। ਇਹ ਵੱਡਾ ਅਵਤਾਰੀ ਜਨਮਿਆ ਹੈ। ਨੌ ਨਾਥ 84 ਸਿੱਧ, ਛੇ ਜਤੀ ਵਜੰਬਾ, ਵੀਰ ਚੌਰਸ ਜੋਗਣੀ, ਭੂਤ ਪ੍ਰੇਤ, ਦੇਵ ਦਾਨਵ ਦੇਵੀਆਂ, ਰਿਖੀ ਮੁਨੀ ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਕਹਿ ਕੇ ਪੰਡਿਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ। ਅਤੇ ਕਾਲੂ ਨੇ ਘਰ ਵਿੱਚ ਬਸਨ ਗਊਆਂ ਥੀ ਆਦਿ ਲੇਕਰ ਦਾ ਦਾਨ ਕੀਤਾ ਅਤੇ ਅੰਦਰ ਮੰਗਲਚਾਰ ਹੋਏ। ਸਰਬੱਤ ਪਰਿਵਾਰ ਨੇ ਖੁਸ਼ੀ ਕੀਤੀ ਤੇ ਮਾਤਾ ਤ੍ਰਿਪਤਾ ਨੂੰ ਸਰਬੱਤ ਤ੍ਰੈ ਨੇ ਮਿਲ ਕਰ ਵਧਾਈ ਦਿੱਤੀ। ਮਾਤਾ ਸਰਬ ਕੋ ਆਸੀਖ ਦੀਨੀ ਮਾਨ ਕੀਆ।